ਸਸ਼ਕਲ ਤਾਂ ਸਟੁਰ ਚੁੱਕਿਆ ਸਨਸਰ نیوز ਦੇ ਨਾਲ ਤੇ ਮੈਂ ਹਾ ਪ੍ਰਦੀਪ ਗੌਰ ਤਾਂ ਦਹੇਜ ਦੀ ਮੰਗ ਨੇ ਦਰਸਲ ਇੱਕ ਹੋਰ ਘਰ ਉਚਾੜ ਦਿੱਤਾ ਸੱਥਰ ਵਿੱਚ ਚੁੱਕੇ ਨੇ ਜਿਹਾ ਜੋ ਤਸਵੀਰ ਤੁਸੀਂ ਇਸ ਵੇਲੇ ਆਪਣੀ ਸਕਰੀਨ ਤੇ ਦੇਖ ਸਕਦੇ ਹੋ ਦਰਸਲ ਇਸ ਨਵੀਂ ਵਿਆਹੀ ਮਹਿਲਾ ਦੀ ਮੌਤ ਹੋ ਚੁੱਕੀ ਹੈ ਦੱਸਦੇ ਕਿ ਕੋਹਰ ਵਿਅਤਾ ਜਿਹੜੀ ਮੌਤਾ ਸ਼ਿਕਾਰ ਹੋ ਜਾਂਦੀ ਹੈ ਤੇ ਦੋਸ਼ ਲੱਗਿਆ ਉਸਦੇ ਪੇਕੇ ਪਰਿਵਾਰ ਵਾਲੇ ਨੇ ਇਲਜ਼ਾਮ ਲਗਾਏ ਨੇ ਕਿ ਸਹੁਰਾ ਪਰਿਵਾਰ ਉਸ ਤੋਂ ਦਹੇਜ ਦੀ ਮੰਗ ਕਰਦੇ ਸੀ ਕੁਟਮਾਰ ਕੀਤੀ ਜਾਂਦੀ ਸੀ ਸੋ ਪਿਛਲੇ 6 ਮਹੀਨਿਆਂ ਤੋਂ ਉਸਨੂੰ ਕੁੱਟਮਾਰ ਕਰਕੇ ਉਸਦੇ ਪੇਕੇ ਪੇਜ ਦਿੱਤਾ ਸੀ ਤੇ ਉਸਨੂੰ ਘਰੋਂ ਕੱਢ ਦਿੱਤਾ ਸੀ ਉਸ ਤੋਂ ਬਾਅਦ ਉਸਦੀ ਹਾਲਤ ਇਸ ਕਦਰ ਵਿਗੜਦੀ ਰਹੀ ਕਿ ਅੱਜ ਸਵੇਰੇ ਅਸੀਂ ਮੌਤ ਹੋ ਗਈ ਤਾਂ ਮ੍ਰਿਤਕਾ ਦੇ ਭਰਾ ਸਾਜਨ ਨੇ ਰੁੰਦਿਆਂ ਰੁੰਦਿਆਂ ਸਾਰੀ ਗੱਲ ਦੱਸੀ ਹੈ ਤੇ ਆਓ ਜਾਣ ਲੈਨੇ ਆ ਕੀ ਹੈ ਪੂਰਾ ਮਾਮਲਾ ਇੱਕ ਕੁੜੀ ਦੀ ਮੌਤ ਸਾਰੇ ਦਾ ਹੋਇਆ ਸੀ ਮਤਲਬ ਜਿਹੜੇ ਉਹਦੇ ਮਤਲਬ ਮੇਰਾ ਜੀਜਾ ਸੀ ਜੀ ਕਾਫੀ ਮਤਲਬ ਇਹਦੇ ਨਾਲ ਕੁੱਟਮਾਰ ਕਰਦਾ ਸੀ ਉਹਦੇ ਸਹੁਰੇ ਵੀ ਮਤਲਬ ਕਾਫੀ ਮਤਲਬ ਮੇਰੇ ਸਿਸਟਰ ਦੇ ਸਹੁਰੇ ਸੀ ਜੀ ਉਹ ਵੀ ਕਾਫੀ ਕੁੱਟਮਾਰ ਕਰਦੇ ਸੀ ਜੀ ਦਾਜ ਪਿੱਛੇ ਹੁੰਦਾ ਸੀ ਕੁੱਟਮਾਰ ਜੀ ਮੰਗ ਕਰਦੇ ਸੀ ਦਾਤੀ 6 ਮਹੀਨੇ ਪਹਿਲਾਂ ਕੀ ਹੋਇਆ ਸੀ 6 ਮਹੀਨੇ ਪਹਿਲਾਂ ਸਰ ਉਹਨਾਂ ਮਤਲਬ ਮੈਨੂੰ ਫੋਨ ਆਇਆ ਸੀ ਸਰ ਤੇ ਸਿਸਟਰ ਦਾ ਫੋਨ ਆਇਆ ਮੈਂ ਹਾਂਜੀ ਸਿਸਟਰ ਵੀ ਕਹਿੰਦੇ ਮੇਰੇ ਨਾਲ ਨਾ ਕੁੱਟਮਾਰ ਕਰ ਰਹੀ ਆ ਮਤਲਬ ਕਹਿੰਦੇ ਤੇਰਾ ਜੀਜਾ ਲੜੀ ਆ ਰਿਹਾ ਕਹਿੰਦੇ ਮਾ ਮਾ ਘਾਤੋਂ ਲੜ ਰਹੀ ਆ ਰਿਆ ਕਹਿੰਦੇ ਦਾਜ ਦੇ ਮਤਲਬ ਮੰਗ ਕਰਦੇ ਨੇ ਮਾਚਾ ਕਾਫੀ ਮਤਲਬ ਕੁੱਟਮਾਰ ਕਰੀ ਉਹਦੇ ਨਾਲ ਬੱਕੀ ਦੇ ਵਿੱਚ ਮਤਲਬ ਲੱਤ ਮਾਰੀ ਜੀ ਲੱਤ ਮਾਰੀ ਦਾ ਮਤਲਬ ਹੱਡੀ ਕ੍ਰੈਕ ਹੋ ਗਈ ਬੱਕੀ ਦੀ ਅਸੀਂ ਮਤਲਬ ਕਾਫੀ ਚਿਰ ਮਤਲਬ 6 ਮਹੀਨੇ ਸਰ 6 ਮਹੀਨੇ ਪਹਿਲਾਂ ਦੀ ਗੱਲ ਹੈ ਸਰ ਤੁਹਾਨੂੰ ਮੈਂ ਵੀ ਜੋ ਹੋਇਆ ਸੀ ਤੇ 6 ਮਹੀਨੇ ਪਹਿਲਾਂ ਦੀ ਗੱਲ ਆਈ ਉਹਨਾਂ ਨੇ ਮਤਲਬ ਲੱਤ ਲੁੱਤ ਮਾਰੀ ਹੱਡੀ ਕ੍ਰੈਕ ਹੋ ਗਈ ਜੀ ਅਸੀਂ ਮਤਲਬ ਧਰੋ ਕੱਢਤਾ ਜੀ ਅਸੀਂ ਮਤਲਬ ਅਸੀਂ ਗਏ ਸਾਰੇ ਜਾਣੇ ਇਕੱਠ ਕਰਕੇ ਜੀ ਸਰ ਸੁਣੇ ਲੈ ਜੀ ਬਾਕੀ ਮਾਮਲਾ ਕੀ ਹੋਇਆ ਸੀ ਕੀ ਕਰਾਂਗੇ ਮਾਮਲਾ ਸਰ ਇਹ ਹੈ ਸੀਗਾ ਵੀ ਦਹੇਜ ਮੰਗਦੇ ਸੀਗੇ ਕੁੜੀ ਤੋਂ ਪੁੱਟ ਮਾਰ ਕਰਦੇ ਸੀ ਬਾਲੀ ਤੇ ਆਂਦੀ ਸੀ ਕੁੜੀ ਚਲੋ ਆਂਦੀ ਸੀਗੇ 6 ਮਹੀਨੇ ਬਾਅਦ ਸਾਲ ਬਾਅਦ ਐ ਆ ਜਾਂਦੀ ਸੀਗੀ ਜੀ ਗੁੱਸੇ ਹੋ ਕੇ ਆ ਜਾਂਦੀ ਸੀ ਸਰ ਗੁੱਸੇ ਹੋ ਕੇ ਆ ਜਾਂਦੀ ਸੀ ਚਲੋ ਅਸੀਂ ਫੇਰ ਵੀ ਸੋਚਦੇ ਸੀਗੇ ਵੀ ਛੋਟੇ ਛੋਟੇ ਬੱਚੇ ਨੇ ਜੀ ਹਨਾ ਵੀ ਪਲ ਜਾਣਗੇ ਕਿੱਥੇ ਇਹਨਾਂ ਦੀ ਦੇਖਭਾਲ ਕੌਣ ਕਰੂਗਾ ਜੀ ਠੀਕ ਹੈ ਅਸੀਂ ਫੇਰ ਉਹਨਾਂ ਨੂੰ ਭੇਜ ਦਿੰਦੇ ਸੀਗੇ ਅਸੀਂ ਫੇਰ ਭੇਜ ਦਿੰਦੇ ਸੀ ਜੀ ਠੀਕ ਹੈ ਚਲੋ ਫੇਰ ਭੇਜਦੇ ਸੀਗੇ ਥੋੜੇ ਦਿਨਾਂ ਬਾਅਦ ਫੇਰ ਹੁਣ ਤਾਂ ਕੁਝ ਜ਼ਿਆਦਾ ਹੀ ਮਾਮਲਾ ਖਰਾਬ ਹੋ ਗਿਆ ਸੀ ਜੀ ਮਾਮਲਾ ਇਸ ਤਰ੍ਹਾਂ ਖਰਾਬ ਹੋ ਗਿਆ ਕਿ ਆ ਦੇਖੋ ਹੁਣ ਆ ਹਾਲਤ ਹੋ ਗਈ ਹੈ ਕਹਿੰਦੇ 6 ਮਹੀਨੇ ਪਹਿਲਾਂ ਕੀ ਹੋਇਆ ਸੀ ਕੁੜੀ ਨਾਲ 6 ਮਹੀਨੇ ਪਹਿਲਾਂ ਇਹਨਾਂ ਨੇ ਕੁੱਟਮਾਰ ਕਰੀ ਸੀ ਜੀ ਠੀਕ ਹੈ ਬਿਮਾਰ ਹੋ ਗਈ ਸੀ ਇਹ ਟਾਈਫਾਇਰ ਵੀ ਗਰ ਗਿਆ ਸੀ ਇਹਦਾ ਤੇ ਕੁਝ ਬਿਮਾਰੀਆਂ ਹੋਰ ਲੱਗੀਆਂ ਸੀਗੀਆਂ ਟੀਵੀ ਵਗੈਰਾ ਵਿੱਚ ਆ ਗਈ ਸੀ ਫਿਰ ਚਲੋ ਜੀ ਇਹਨੇ ਫੋਨ ਕਰਿਆ ਸਾਨੂੰ ਵੀ ਐ ਕਰਕੇ ਆਇਆ ਹੋਇਆ ਮੈਨੂੰ ਤਾਂ ਵੀ ਘਰੋਂ ਕੱਢਤੀ ਅਸੀਂ ਚਲੋ ਲੈਣ ਵਾਗੇ ਜੀ ਲੈ ਕੇ ਆ ਗਏ ਅਸੀਂ ਦਵਾਈ ਵੀ ਨਹੀਂ ਦਵਾਉਂਦੇ ਜੀ ਸਰ ਠੀਕ ਹੈ ਸਰ ਫਿਰ ਕੀ ਮੰਗ ਕੀ ਕਰਦੇ ਮੰਗ ਸਰ ਇਹੀ ਆ ਵੀ ਇਨਸਾਫ ਮਿਲਣਾ ਚਾਹੀਦਾਗਾ ਹੁਣ ਇਹਦਾ ਬਲੂੜਾ ਛੋਟਾ ਛੋਟਾ ਬੱਚਾ ਇਹਦੇ ਲਵੇਗਾ ਵੱਡਾ ਉਹਨਾਂ ਨੇ ਆਦਲ ਵਿੱਚ ਰੱਖ ਰੱਖਿਆਗਾ ਫੋਕ ਰੱਖਿਆ ਹਾਂ ਇਨਸਾਫ ਦੀ ਮੰਗ ਆ ਸਰ ਕੁੜੀ ਮਾਇ ਵੀ ਨਹੀਂ ਹੈ ਜੇ ਉਹ ਕੁੜੀ ਦਾ ਨਹੀਂ ਸਰ ਹਜੇ ਤੱਕ ਵੀ ਨਹੀਂ ਆਏ ਪਹਿਲਾਂ ਵੀ ਨਹੀਂ ਕਿਹਾ ਸਵੇਰ ਦਾ ਫੋਨ ਕੀਤਾ ਹੋਇਆਗਾ ਜਦੋਂ ਦੀ ਐਕਸਪਾਇਰ ਹੋਈ ਆ 7:30 ਵਜੇ ਡੈਥ ਹੋ ਗਈ ਸੀਗੀ ਉਹਦੇ ਦੇ ਫੋਨ ਕਰੀ ਜਾਂਦੇ ਆ ਉਹਨਾਂ ਨੂੰ ਨਾ ਫੋਨ ਚੱਕਦੇ ਨੇ ਕਦੇ ਬਲੈਕਲਿਸਟ ਚ ਪਾ ਦਿੰਦੇ ਨੇ